ਦੀਵਾਲੀ ਪਿੰਡ ਦਾ ਇਹ ਸਾਈਟ ਹੈ ਔਰ ਐਮਐਲਏ ਵੱਲੋਂ ਕਿਹਾ ਗਿਆ ਕਿ ਪੱਚੀ ਪੱਚੀ ਫੁੱਟ, ਤੀਹ ਤੀਹ ਫੁੱਟ ਮਾਈਨਿੰਗ ਕੀਤੀ ਹੈ। ਜੇ ਮੈਂ ਪੱਚੀ ਤੀਹ ਫੁੱਟ ਮਾਈਨਿੰਗ ਕੀਤੀ ਹੋਵੇ ਦੀਵਾਲੀ ਪਿੰਡ, ਤੇ ਮੈਂ ਗੁਨੇਗਾਰ ਆ, ਜੋ ਵੀ ਸਜ਼ਾ ਕਾਨੂੰਨ ਮੈਨੂੰ ਦਊਗਾ ਮੈਂ ਲਊਂਗਾ। ਪਰ ਜੇ ਇਹ ਗੱਲ ਝੂਠੀ ਹੋਵੇ ਤੇ ਫਿਰ ਮੇਰੇ ਹਿਸਾਬ ਨਾਲ ਪ੍ਰਗਟ ਸਿੰਘ ਨੂੰ ਓਪਨਲੀ ਆ ਕੇ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਦੀਵਾਲੀ ਪਿੰਡ ਤੁਹਾਨੂੰ ਲੈ ਕੇ ਜਾਣਾ, ਉੱਥੇ ਤੁਸੀਂ ਦੇਖ ਲਓ ਕਿ ਵੀਹ ਫੁੱਟ ਵੀ ਮਾਈਨਿੰਗ ਨਹੀਂ ਹੋਈ, ਇਹ ਤਾਂ ਪੱਚੀ ਤੀਹ ਫੁੱਟ। ਇਹਨਾਂ ਨੂੰ ਝੂਠ ਬੋਲਣ ਦੀ ਹੈਬਿਟ ਆ, ਇਹ ਯੂਜ਼ ਟੂ ਆ ਝੂਠ ਬੋਲਣ ਦੇ, ਇਹਨਾਂ ਦੀ ਅੱਜ ਦੀ ਨਹੀਂ, ਬੜੀ ਪੁਰਾਣੀ ਹੈਬਿਟ ਆ। ਸੋ ਇਹਨਾਂ ਦੀ ਗੱਲ ਨੂੰ ਬਹੁਤਾ ਸੀਰੀਅਸ ਲੈਣ ਦੀ ਲੋੜ ਨਹੀਂ।
ਇਹ ਤੁਹਾਡੀ ਕਿ- ਕਿੰਨੀ ਦੇਰ ਹੋ ਗਈ ਹੈ ਇਸ ਜਗ੍ਹਾ ਨੂੰ?
ਚੌਦਾਂ ਮਹੀਨੇ ਹੋ ਗਏ ਜੀ ਮੇਰਾ ਕੰਮ ਚੱਲਦੇ ਨੂੰ। ਚਾਰ ਦਸੰਬਰ ਸੰਨ ਦੋ ਹਜ਼ਾਰ ਤੇਈ ਚ ਮੇਰਾ ਕੰਮ ਸ਼ੁਰੂ ਹੋਇਆ ਸੀ ਤੇ ਤਕਰੀਬਨ ਛੇ ਸੱਤ ਮਹੀਨੇ ਹੋਰ ਕੰਮ ਚੱਲਣਾ ਜੀ ਤੇ ਫਿਰ ਸੜਕ ਬਣ ਕੇ ਤਿਆਰ ਹੋ ਗਈ।
ਇਹ ਇਹਨਾਂ ਨੇ ਚੌਦਾਂ ਮਹੀਨੇ ਤੋਂ ਬਾਅਦ ਅੱਜ ਐਲੀਗੇਸ਼ਨ ਲਗਾਇਆ।
ਚੌਦਾਂ ਮਹੀਨੇ ਹੋ ਗਏ, ਇਹਨਾਂ ਨੂੰ ਮੇਰੀ ਕੰਪਲੇਂਟ ਦਾ ਕੋਈ ਯਾਦ ਨਹੀਂ ਆਇਆ। ਅੱਜ ਜਦੋਂ ਦਾ ਮੈਂ ਹਲਕਾ ਇੰਚਾਰਜ ਕਪੂਰਥਲੇ ਲੱਗਾ, ਇਹਨਾਂ ਨੂੰ ਪਤਾ ਨਹੀਂ ਕੀ ਪੋਲੀਟੀਕਲੀ ਮੇਰੇ ਤੋਂ ਇਨਸਿਕਿਉਰਿਟੀ ਮਹਿਸੂਸ ਹੋਈ ਆ, ਕੁਝ ਮੇ ਬੀ ਆਪਣੇ ਕੁਲੀਗਸ ਵੱਲੋਂ ਇਹਨਾਂ ਨੂੰ ਮਹਿਸੂਸ ਹੋ ਗਈ ਜਾਂ ਕੀ ਕਿੱਥੋਂ ਇਹਨਾਂ ਨੂੰ ਇਨਸਟਰਕਸ਼ਨ ਮਿਲੀ, ਤੇ ਇਹ ਚਾਲੀ ਪੰਤਾਲੀ ਦਿਨ ਹੀ ਹੋ ਗਏ ਮੈਂ ਹਲਕਾ ਇੰਚਾਰਜ ਲੱਗਾ, ਉਦੋਂ ਦੇ ਹੀ ਐਕਟੀਵੇਟ ਹੋਏ ਹੋਏ ਆ। ਉਸ ਤੋਂ ਪਹਿਲਾਂ ਤਾਂ ਕਿਤੇ ਬੋਲੇ ਹੀ ਨਹੀਂ, ਤੇ ਮੈਂ ਵੈਸੇ ਵੀ ਇਹਨਾਂ ਨੂੰ ਘੱਟ ਹੀ ਬੋਲਦੇ ਸੁਣਿਆ, ਘੱਟ ਘੱਟ ਹੀ ਬੋਲਦੇ ਆ। ਪਤਾ ਨਹੀਂ ਹੁਣ ਇਹਨਾਂ ਨੂੰ ਕਿਹੜੇ ਵੱਲੋਂ ਕੀ ਮੋਟੀਵੇਸ਼ਨ ਮਿਲੀ, ਕਿਉਂ ਬੋਲ ਰਹੇ ਆ।
ਅੱਗੇ ਕੀ ਕਾਰਵਾਈ ਕਰਨਾ ਚਾਹੋ?
ਅੱਗੇ ਕਾਰਵਾਈ ਇਹ ਕਰੂੰਗਾ ਜੀ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਜੋ ਵੀ ਐਲੀਗੇਸ਼ਨ ਮੇਰੇ ਤੇ ਲਾਏ ਵਾਪਸ, ਇਹ ਆਪਣੀ ਵਰਡਸ ਵਾਪਸ ਲੈਣ ਕਿ ਪੱਚੀ ਤੀਹ ਫੁੱਟ ਮਾਈਨਿੰਗ ਕੀਤੀ ਹੈ, ਇਸ ਚੀਜ਼ ਨੂੰ ਵਾਪਸ ਲੈਣ ਔਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੈਨੂੰ ਡੇਟ ਦੇਣ। ਇਹਨਾਂ ਨੇ ਇੱਕ ਬਿਆਨ ਦਿੱਤਾ ਜਿਹੜਾ ਕਿ ਮੈਨੂੰ ਬੜਾ ਪਿੰਚ ਕੀਤਾ। ਇਹਨਾਂ ਨੇ ਕਿਹਾ ਤੇ ਅਸੀਂ ਤਾਂ ਭਜਾਵਾਂਗੇ ਇਹਨੂੰ। ਮੈਂ ਤੁਹਾਡੇ ਮਾਧਿਅਮ ਨਾਲ ਹੀ ਦੱਸ ਜਾਣਾ, ਭਜਾ ਤਾਂ ਭਾਈ ਤੂੰ ਸੁਪਨੇ 'ਚ ਵੀ ਨਹੀਂ ਸਕਦਾ ਮੈਨੂੰ, ਤੂੰ ਬਹੁਤ ਤੂੰ ਅਗਲਾ ਜਨਮ ਲੈ ਲਾ, ਫਿਰ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਇਸ ਜਨਮ 'ਚ ਨਹੀਂ ਤੇਰੀ ਇੰਨੀ ਔਕਾਤ ਕਿ ਤੂੰ ਮੈਨੂੰ ਭਜਾ ਲਵੇਂ। ਬਾਕੀ ਜਿੱਥੇ ਕਵੇਂ, ਜਦੋਂ ਕਵੇਂ, ਜਿੰਨੇ ਵਜੇ ਕਵੇਂ, ਜਿੱਦਾਂ ਕਵੇਂ, ਭਾਈ ਐਚ ਐਸ ਵਾਲੀਆ ਆਉਣ ਨੂੰ ਤਿਆਰ ਆ। ਤੂੰ ਆਪਣਾ ਜ਼ੋਰ ਲਾ ਕੇ ਵੇਖ ਲੈ ਕਿ ਤੂੰ ਭਜਾ ਸਕਦਾ, ਤੈਨੂੰ ਤੇਰੀ ਜੁਰਤ ਪਤਾ ਲੱਗ ਜੂ, ਫਿਰ ਮੈਨੂੰ ਭਾਈ ਮੇਰੀ ਜੁਰਤ ਪਤਾ ਲੱਗ ਜੂ ਕਿ ਕੌਣ ਭੱਜਦਾ ਤੇ ਕੌਣ ਨਹੀਂ ਭੱਜਦਾ। ਤੇ ਨਹੀਂ ਤਾਂ ਫਿਰ ਆ ਜਾ ਪੰਦਰਾਂ ਦਿਨਾਂ ਬਾਅਦ, ਇੱਕ ਡਿਬੇਟ ਕਰਨੀ ਆ। ਤੇਰੇ ਕੱਚੇ ਚਿੱਠੇ ਸਾਰੇ ਤਿਆਰ ਆ, ਉਹਨਾਂ ਨੂੰ ਪੱਕੇ ਕਰਨ ਨੂੰ ਦਸ ਬਾਰਾਂ ਦਿਨ ਲੱਗ ਜਾਣੇ ਮੈਨੂੰ। ਪੰਦਰਾਂ ਦਿਨਾਂ ਬਾਅਦ ਡਿਬੇਟ ਕਰਾਂਗੇ ਤੇ ਪ੍ਰੈਸ ਨੂੰ ਸਾਰਿਆਂ ਨੂੰ ਦੱਸੂਗਾ ਕਿ ਤੂੰ ਪੰਜਾਂ ਸਾਲਾਂ 'ਚ ਕਿੰਨੀਆਂ ਠੱਗੀਆਂ ਮਾਰੀਆਂ।